ਸੱਚੀ ਗੱਲ ਜੀ ਅਸੀਂ ਅਕਸਰ ਹੀ ਕਿਸੇ ਲੰਬੇ ਸਫ਼ਰ ਤੋਂ ਆ ਕੇ ਥੱਕੇ ਘਰ ਆਈਏ ਜਾਂ ਕਿਸੇ ਦੂਜੇ ਮੁਲਕ ਤੋਂ ਅਸੀਂ ਘਰ ਆਈਏ ਤਾਂ ਅਕਸਰ ਹੀ ਅਸੀਂ ਇੱਕ ਅਖਾਣ ਵਰਤਦੇ ਹਾਂ ਜਾਂ ਤੁਸੀਂ ਆਪਣੇ ਘਰਦਿਆਂ ਦੇ ਜਾਂ ਬਜ਼ੁਰਗਾਂ ਦੇ ਮੂੰਹ ਦੇ ਵਿੱਚੋਂ ਸੁਣਦੇ ਹੋਵੋਗੇ ਜੋ ਸੁਖ ਛੱਜੂ ਦੇ ਚਵਾਰੇ ਉਹ ਬਲਖ ਨਾ ਬੁਖਾਰੇ ਕਦੇ ਸੋਚਿਆ ਇਹ ਛੱਜੂ ਦਾ ਚਵਾਰਾ ਕੀ ਹੈ ਕਿੱਥੇ ਹੈ ਜਾਂ ਬਲਖ ਤੇ ਬੁਖਾਰਾ ਕਿੱਥੇ ਹੈ ਨਹੀਂ ਪਤਾ ਚਲਾਓ ਦੱਸਦਾ ਛੱਜੇ ਦਾ ਚਵਾਰਾ ਅੱਜ ਵੀ ਮੌਜੂਦ ਹੈ ਜੀ ਹਾਂ ਕਿੱਥੇ ਮੌਜੂਦ ਹੈ ਇਹਦੀ ਜਾਣਕਾਰੀ ਦੇਣਾ ਤੁਹਾਨੂੰ ਛੱਜੂ ਦਾ ਚੁਬਾਰਾ ਲਾਹੌਰ ਦੇ ਪੁਰਾਣੇ ਅਨਾਰਕਲੀ ਇਲਾਕੇ ਦੇ ਵਿੱਚ ਅੱਜ ਵੀ ਮੌਜੂਦ ਹੈ। ਇਸ ਬਿਹਤਰੀਨ ਇਮਾਰਤਾਂ ਨਰਮਾਣ ਕਰਾਉਣ ਵਾਲੇ ਜਨਾਬ ਛੱਜੂ ਪਾਟਿਆ ਮੁਗਲ ਬਾਦਸ਼ਾਹ ਜਹਾਂਗੀਰ ਦੇ ਸਮੇਂ ਲਾਹੌਰ ਦੇ ਸੋਨੇ ਦੇ ਬਹੁਤ ਵੱਡੇ ਵਪਾਰੀ ਸੀ। 1640 ਦੇ ਵਿੱਚ ਛੱਜੂ ਰਾਮ ਦੇ ਮਰਨ ਉਪਰੰਤ ਇਸ ਥਾਂ ਤੇ ਉਹਨਾਂ ਦੀ ਯਾਦਗਾਰ ਬਣਾਈ ਗਈ। ਪੰਗੀ ਮਿਸਲਦਾਰ ਲਾਹੌਰ ਤੇ ਕਬਜ਼ਾ ਹੋ ਗਿਆ। ਬਾਅਦ ਵਿੱਚ ਇਸ ਵਿਸ਼ਾਲ ਡੇਰੇ ਨੂੰ ਮੰਦਿਰ ਤੇ ਧਰਮਸ਼ਾਲਾ ਦੇ ਵਿੱਚ ਤਬਦੀਲ ਕਰਕੇ ਇਸ ਦਾ ਨਾਮ ਹੀ ਛੱਜੂ ਦਾ ਚੁਬਾਰਾ ਰੱਖ ਦਿੱਤਾ ਗਿਆ। ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਡੇਰੇ ਨੂੰ ਚਾਰ ਚੰਨ ਉਦੋਂ ਲੱਗੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸੋਹਣੇ ਬਾਗ ਬਗੀਚੇ ਤਲਾਬ ਤੇ ਸੋਹਣੇ ਕਮਰਿਆਂ ਨਾਲ ਇਸ ਨੂੰ ਖੂਬ ਸ਼ਿੰਗਾਰਿਆ ਜਿਸ ਕਰਕੇ ਇਹ ਇਮਾਰਤ ਆਪਣੇ ਸਮੇਂ ਦੇ ਵਿੱਚ ਲਾਹੌਰ ਦੀ ਸ਼ਾਨ ਬਣ ਗਈ। ਸੋ ਇਹ ਛੱਜੂ ਦਾ ਚਬਾਰਾ ਉਸੇ ਕਰਕੇ ਮੌਜੂਦ ਹੈ। ਅੱਜ ਵੀ ਉੱਥੇ ਇਹ ਛੱਜੂ ਦਾ ਚਬਾਰਾ ਹੈ ਪਰ ਵਕਤ ਦੇ ਨਾਲ-ਨਾਲ ਇਸ ਦੀ ਸਾਂਭਾਲ ਨਹੀਂ ਹੋ ਰਹੀ ਤੇ ਇਹ ਦੀ ਜਿਹੜੀ ਹੋਂਦ ਹੈ ਉਹ ਦਿਨ-ਬਦ ਦਿਨ ਖਤਮ ਹੁੰਦੀ ਜਾ ਰਹੀ ਹੈ। ਹੁਣ ਬਲਖ ਤੇ ਬੁਖਾਰਾ ਕੀ ਹੈ ਫੜਾਫੜ ਤੁਹਾਨੂੰ ਉਹ ਵੀ ਦੱਸ ਦਿੰਨਾ ਫਿਰ ਇਸ ਅਖਾਣ ਦਾ ਮਤਲਬ ਕੀ ਬਣਿਆ ਸੀਗਾ ਜਾਂ ਕਿੱਥੋਂ ਸ਼ੁਰੂ ਹੋਈ ਸੀ ਉਹ ਵੀ ਦੱਸਦੇ ਹਾਂ। ਬਲਖ ਅਫਗਾਨਿਸਤਾਨ ਦਾ ਇੱਕ ਪੁਰਾਣਾ ਸ਼ਹਿਰ ਹੈ ਜੋ 3000 ਸਾਲ ਪੁਰਾਣਾ ਹੈ। ਇਹ ਉਜ਼ਬੇਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ ਤੇ ਮਜ਼ਾਰੀ ਸ਼ਰੀਫ ਤੋਂ 20 ਕਿਲੋਮੀਟਰ ਦੂਰ ਹੈ ਕਿਸੇ ਸਮੇ ਇਹ ਬੁੱਧ ਅਤੇ ਪਾਰਸੀ ਧਰਮ ਦਾ ਇੱਕ ਉੱਗਾ ਕੇਂਦਰ ਸੀ ਅ ਔਰ ਇਹ ਸ਼ਹਿਰ ਕਿਸੇ ਸਮੇ ਬਹੁਤ ਅਮੀਰ ਸੀ ਤੇ ਸ਼ਾਨਦਾਰ ਸਮਾਰਕਾਂ ਨਾਲ ਲੱਭਰੀ ਸੀ ਪਰ ਸਦੀਆਂ ਦੀ ਲੁੱਟਮਾਰ ਤੇ ਅਫਗਾਨਿਸਤਾਨ ਦੀ ਘਰੇਲੂ ਜੰਗ ਨੇ ਇਸ ਨੂੰ ਬਰਬਾਦ ਕਰਕੇ ਰੱਖ ਦਿੱਤਾ ਇਸ ਕਰਕੇ ਇਹ ਬਲਖ ਹੈ ਜਿਹੜਾ ਇਹ ਬਹੁਤ ਮਸ਼ਹੂਰ ਸੀ ਆਪਣੇ ਜ਼ਮਾਨੇ ਦੇ ਵਿੱਚ ਹੁਣ ਗੱਲ ਕਰਦੇ ਹਾਂ ਬੁਖਾਰਾ ਦੀ ਬੁਖਾਰਾ ਉਜ਼ਬੇਕਿਸਤਾਨ ਦਾ ਇੱਕ ਆਲੀਸ਼ਾਨ ਸ਼ਹਿਰ ਹੈ ਜੋ 2500 ਸਾਲ ਪੁਰਾਣਾ ਹੈ ਇਸ ਦੇ 140 ਸ਼ਾਨਦਾਰ ਪ੍ਰਾਚੀਨ ਸਮਾਰਕਾਂ ਕਰ ਨੇ ਇਸ ਨੂੰ ਅਜਾਇਬ ਘਰ ਸ਼ਹਿਰ ਵੀ ਕਿਹਾ ਜਾਂਦਾ ਹੈ ਇਹ ਦੇਸ਼ ਦਾ ਪੰਜਵਾਂ ਸਭ ਤੋਂ ਵੱਡਾ ਸ਼ਹਿਰ ਹੈ ਤੇ ਇਸ ਦੀ ਆਬਾਦੀ ਲਗਭਗ 2.5 ਲੱਖ ਦੇ ਕਰੀਬ ਹੈ ਯੂਨੈਸਕੋ ਨੇ ਇਸ ਨੂੰ ਵਰਲਡ ਹੈਰੀਟੇਜ ਸਾਈਟ ਕੋਸ਼ਿਸ਼ ਕੀਤਾ ਪਿਆ ਕਿਉਂਕਿ ਉੱਥੇ ਬਿਹਤਰੀਨ ਕਲਾਕਾਰੀ ਦੇ ਸੋਮੇ ਨੇ ਜੜੇ ਅੱਜ ਵੀ ਮੌਜੂਦ ਨੇ ਇਸ ਦੇ ਵਿੱਚ ਅਨੇਕਾਂ ਅਜਿਹੇ ਸ਼ਾਨਦਾਰ ਸਮਾਰਕ ਨੇ ਜਿਸ ਨੂੰ ਵੇਖ ਕੇ ਅੱਜ ਵੀ ਬੰਦਾ ਤੰਗ ਰਹਿ ਜਾਂਦਾ ਸੋ ਇਸ ਕਰਕੇ ਉਸ ਵਕਤ ਬਲਖਤ ਦੇ ਬੁਖਾਰੇ ਇੰਨੇ ਜਿਆਦਾ ਪ੍ਰਚਲਿਤ ਸੀਗੇ ਕਿ ਲੋਕੀ ਦੂਰ ਦੂਰ ਤੋਂ ਦੇਖਣ ਜਾਂਦੇ ਸੀ ਪਰ ਜਿਹੜਾ ਛੱਜੂ ਦਾ ਚਵਾਰਾ ਸੀ ਉੱਥੋਂ ਦੋ ਵਪਾਰੀ ਜਿਹੜੇ ਉਹ ਬਲਖਤ ਦੇ ਬੁਖਾਰੇ ਜਾਂਦੇ ਨੇ ਉਹ ਕਈ ਦਿਨ ਲਗਾ ਕੇ ਬਲਖਤ ਦੇ ਬੁਖਾਰੇ ਘੁੰਮ ਕੇ ਆਉਂਦੇ ਨੇ ਜਦੋਂ ਵਾਪਸ ਛੱਜੂ ਦੇ ਚਵਾਰੇ ਤੇ ਆਉਂਦੇ ਨੇ ਯਾਨੀ ਕਿ ਘਰ ਆਉਂਦੇ ਨੇ ਪਾਕਿਸਤਾਨ ਦੇ ਵਿੱਚ ਆਂਦੇ ਨੇ ਤਾਂ ਉਹਨਾਂ ਦੇ ਮੂੰਹ ਸਹੇਜ ਹੀ ਨਿਕਲ ਜਾਂਦਾ ਹੈ ਕਿ ਜੋ ਸੁੱਖ ਸਾਨੂੰ ਛੱਜੂ ਦੇ ਚਵਾਰੇ ਦੇ ਵਿੱਚ ਮਿਲਿਆ ਉਹ ਨਾ ਬਲਖ ਤੇ ਨਾ ਬੁਖਾਰਤ ਵਿੱਚ ਮਿਲਿਆ ਇਹ ਅਸੀਂ ਆਪਣੇ ਤੇ ਵੀ ਲਾਗੂ ਕਰਕੇ ਦੇਖਿਆ ਅਸੀਂ ਦੁਨੀਆ ਤੇ ਜਿਹੜੇ ਮਰਜੀ ਕੋਨੇ ਤੇ ਚਲੇ ਜਾਈਏ ਜੋ ਇਤਮਨਾਨ ਜੋ ਆਰਾਮ ਜੋ ਸਕੂਨ ਸਾਨੂੰ ਆਪਣੇ ਘਰ ਦੇ ਵਿੱਚ ਆਂਦਾ ਤੇ ਜੋ ਸਕੂਨ ਆਪਣੇ ਬਿਸਤਰੇ ਤੇ ਸੋ ਕੇ ਆਂਦਾ ਉਹ ਬਲਖ ਤੇ ਬੁਖਾਰੇ ਵੀ ਨਹੀਂ ਆ ਸਕਦਾ ਉੱਥੋਂ ਇੱਕ ਕਹਾਣੀ ਪ੍ਰਚਲਿਤ ਹੋਈ ਜੋ ਸੁਖ ਛੱਜੂ ਦੇ ਚਬਾਰੇ ਉਹ ਬਲਖ ਨਾ ਬੁਖਾਰੇ ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਛੱਜੂ ਦਾ ਚਬਾਰਾ ਵਾਕਈ ਕੋਈ ਥਾਂ ਹੈ ਕੋਈ ਜਗ੍ਹਾ ਜਿਹੜੀ ਅੱਜ ਵੀ ਲਾਹੌਰ ਦੇ ਵਿੱਚ ਸਥਿਤ ਹੈ ਬਲਖ ਤੇ ਬੁਖਾਰੇ ਅੱਜ ਵੀ ਮੌਜੂਦ ਨੇ ਹਾਂ ਉਹਨਾਂ ਦੇ ਵਿੱਚ ਫਰਕ ਜ਼ਰੂਰ ਆ ਗਿਆ ਬਲਖ ਦੇ ਵਿੱਚ ਬਹੁਤ ਫਰਕ ਆਇਆ ਬੁਖਾਰੇ ਦੇ ਵਿੱਚ ਘੱਟ ਫਰਕ ਆਇਆ ਪਰ ਇਹ ਕਹਾਵਤ ਹੈ ਜਿਹੜੀ ਇਹ ਉਦੋਂ ਤੋਂ ਹੀ ਚਲਦੀ ਆ ਰਹੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਛੱਜੂ ਦਾ ਚਬਾਰਾ ਇਸੇ ਤਰ੍ਹਾਂ ਜਿਉਂਦਾ ਰਵੇ ਤੇ ਇਹ ਅਖਾਣ ਵੀ ਇਸੇ ਤਰ੍ਹਾਂ ਜਿਉਂਦੀ ਰਹੇ ਸੋ ਹੋਰ ਅਜੀਬ ਦਿਲਚਸਪ ਕਿਸੇ ਲੈ ਕੇ ਆਂਦਾ ਆਂਗਾ ਤਦ ਤੱਕ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਧੰਨਵਾਦ